ਫਿਰ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਦੇ ਪਿਆਰਿਓ, ਕੱਲ੍ਹ ਬੜਾ ਵੱਡਾ ਦਿਨ ਹੈ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਮਾਤਾ ਸੁਲੱਖਣੀ ਜੀ ਨਾਲ ਵਿਆਹ ਦਾ ਦਿਨ ਹੈ। ਅਸੀਂ ਉਹਨਾਂ ਕੋਲੋਂ ਅਸੀਸਾਂ ਲੈਣੀਆਂ ਹਨ, ਆਪਣੀਆਂ ਝੋਲੀਆਂ ਭਰਵਾਉਣੀਆਂ ਹਨ। ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਮਾਤਾ ਸੁਲੱਖਣੀ ਜੀ, ਇਹਨਾਂ ਦੀ ਜੋੜੀ, ਇਹਨਾਂ ਦੇ ਵਿਆਹ ਪੁਰਬ ਕੱਲ੍ਹ ਲੜੀਵਾਰ ਥੋੜ੍ਹਾ ਜਿਹਾ ਸ਼ੋਰਟਕੱਟ ਦੱਸਿਆ ਜਾਏਗਾ ਕਿ ਕਿਸ ਤਰ੍ਹਾਂ ਇਹਨਾਂ ਦਾ ਬਚਪਨ ਜਿਹੜਾ ਹੈ ਗੁਜ਼ਰਿਆ, ਫਿਰ ਕਿਸ ਤਰ੍ਹਾਂ ਇਹਨਾਂ ਦਾ ਵਿਆਹ ਹੋਇਆ, ਕਿਸ ਤਰ੍ਹਾਂ ਵਿਆਹ ਇਹਨਾਂ ਦਾ ਜੋੜੀ ਬਣੀ। ਜਦੋਂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ 9 ਸਾਲ ਦੇ ਹੋਏ, 9 ਸਾਲ ਦੀ ਜਦੋਂ ਇਹਨਾਂ ਦੀ ਉਮਰ ਹੋਈ, ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਮਹਿਤਾ ਕਾਲੂ ਜੀ ਨੇ ਸਾਰੀ ਰਸਮ ਕਰਨ ਵਾਸਤੇ ਪੰਡਤ ਪੁਰੋਹਿਤ ਹਰਦਿਆਲ ਨੂੰ ਸੱਦਾ ਦਿੱਤਾ। ਉਹਨੇ ਸਾਰੀ ਸਮੱਗਰੀ ਲਿਆਂਦੀ, ਬ੍ਰਾਹਮਣਾਂ ਨੂੰ ਸੱਦਿਆ ਗਿਆ ਭੋਜਨ ਵਾਸਤੇ। ਭੋਜਨ ਸਮੱਗਰੀਆਂ ਤਿਆਰ ਹੋ ਗਈਆਂ, ਬਹੁਤ ਵੱਡੇ ਗਹਿਮਾ ਗਹਿਮੀ ਹੋ ਗਈ। ਬਹੁਤ ਬ੍ਰਾਹਮਣਾਂ ਨੂੰ ਅੱਗੋਂ ਪਿੱਛੋਂ ਸਾਰਿਆਂ ਨੂੰ ਨਿਯੋਤੇ ਦਿੱਤੇ ਗਏ, ਸਾਰੀ ਸਮੱਗਰੀ ਕੋਲ ਰੱਖੀ ਗਈ। ਜਨੇਊ ਪਾਉਣ ਦੀ ਇਹਨਾਂ ਨੇ ਜਨੇਊ ਪਵਾਉਣਾ ਸੀ ਗੁਰੂ ਨਾਨਕ ਦੇਵ ਜੀ ਨੂੰ, ਆਪਣੀ ਰੀਤੀ ਕਰਨੀ ਸੀ, ਆਪਣੀ ਰੀਤ ਅਨੁਸਾਰ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਦੋਂ ਪੰਡਤ ਪੁਰੋਹਿਤ ਹਰਦਿਆਲ ਜਨੇਊ ਪਵਾਉਣ ਲੱਗਾ ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਹਾ ਕਿ ਇਹ ਜਨੇਊ ਕਿਸ ਵਾਸਤੇ ਹੈ, ਇਹ ਜਨੇਊ ਨੇ ਕੀ ਕੰਮ ਕਰਨਾ ਹੈ, ਇਹ ਕੀ ਕੰਮ ਕਰੇਗਾ। ਫਿਰ ਇੱਕ ਸ਼ਲੋਕ ਮਹੱਲਾ ਪਹਿਲਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਇਹਨਾਂ ਦੇ ਸ਼ਬਦ ਹਨ ਗੁਰੂ ਨਾਨਕ ਦੇਵ ਜੀ ਦੇ। ਦਇਆ ਕਪਾਹ ਸੰਤੋਖ ਸੁਤ ਗੰਢ ਵਟ, ਇਹ ਜਨੇਊ ਜੀ ਕਾ ਹੈ ਤਾਂ ਪਾਂਡੇ ਘੱਟ, ਨਾ ਇਹ ਟੁੱਟੇ ਨਾ ਮਲ ਲੱਗੇ, ਨਾ ਇਹ ਜਲੇ ਨਾ ਜਾਏ, ਧੰਨ ਸੁ ਮਾਣਕ ਨਾਨਕਾ ਜੋ ਗਲ ਚੱਲੇ ਪਾਏ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਹਾ ਇਹ ਜਨੇਊ ਤਾਂ ਤੇਰਾ ਟੁੱਟ ਜਾਏਗਾ, ਸੜ ਜਾਏਗਾ, ਮੈਲਾ ਹੋ ਜਾਏਗਾ, ਖਰਾਬ ਹੋ ਜਾਏਗਾ। ਗੁਰੂ ਨਾਨਕ ਦੇਵ ਜੀ ਨੇ ਕਹਿੰਦੇ ਕਿ ਮੈਨੂੰ ਉਹ ਜਨੇਊ ਚਾਹੀਦਾ ਹੈ ਜਿਹੜਾ ਨਾ ਟੁੱਟੇ, ਨਾ ਉਹਨੂੰ ਮੈਲ ਲੱਗੇ, ਨਾ ਜਲੇ।
ਉਹ ਜਨੇਊ ਕਿਹੜਾ ਹੈ? ਉਹ ਕੀ ਚੀਜ਼ ਹੈ? ਉਹ ਉਸ ਜਨੇਊ ਨੂੰ ਕੀ ਕਹਿੰਦੇ ਹਨ? ਕਪਾਹ ਸੰਤੋਖ ਸੁਤ ਗੰਢੀ ਸੱਤ ਵੱਟ, ਸੱਚ ਦਾ, ਸੰਤੋਖ ਦਾ, ਸੰਤੋਖ ਦਾ ਉਹਨੂੰ ਗੰਢ ਮਾਰ, ਸੰਤੋਖ ਦਾ, ਦਇਆ ਦਾ, ਮਨ ਵਿੱਚ ਦਇਆ, ਸੰਤੋਖ, ਇਹ ਜਿਹੜਾ ਹੈ, ਇਹ ਹੈ ਤਾਂ ਮੈਨੂੰ ਤੂੰ ਪਾ। ਨਾ ਇਹ ਟੁੱਟਣ ਲੱਗਾ, ਨਾ ਇਹਨੂੰ ਮੈਲ ਲੱਗਦੀ ਹੈ, ਨਾ ਇਹ ਟੁੱਟਦਾ ਹੈ। ਇਹ ਸਦਾ ਹੀ ਨਾਲ ਵਾਸਤੇ ਜਾਂਦਾ ਹੈ, ਕਿਉਂਕਿ ਜਿਹੜੇ ਦੂਜੇ ਹਨ ਇਹ ਦਿਖਾਵਾ ਹੈ, ਇਹ ਪਖੰਡ ਨੇ, ਇਹ ਪਖੰਡਾਂ ਵਿੱਚ ਨਹੀਂ ਪੈਣਾ, ਇਹ ਸਾਰੇ ਪਖੰਡ ਸਮਝੇ ਜਾਂਦੇ ਹਨ। ਮੈਨੂੰ ਤਾਂ ਉਹ ਚਾਹੀਦਾ ਹੈ ਜਿਹੜਾ ਟੁੱਟੇ ਨਾ, ਜਿਹੜਾ ਨਾਲ ਵਾਸੇ ਸਦੀਵੀ ਨਾਲ ਵਾਸੇ ਚਲਾ ਜਾਏ। ਇਹ ਦੇਖ ਕੇ ਸਾਰੇ ਹੈਰਾਨ ਹੋ ਗਏ, ਇਹ ਗੁਰੂ ਨਾਨਕ ਦੇਵ ਜੀ ਕੈਸੀਆਂ ਬਾਤਾਂ ਕਰਤਾ ਹੈ, ਕਿਸ ਤਰ੍ਹਾਂ ਦੀਆਂ ਬਾਤਾਂ ਕਰਤਾ ਹੈ। ਪੰਡਿਤ ਪੁਰੋਹਿਤ ਹਰਦਿਆਲ ਨੇ ਮਹਿਤਾ ਕਾਲੂ ਜੀ ਨੇ ਕਿਹਾ, ਤੇਰਾ ਗੁਰੂ ਨਾਨਕ ਨਿਰੰਕਾਰੀ ਬੜਾ ਵੱਡਾ ਰੱਬ ਹੈ, ਇਹਨੂੰ ਕੋਈ ਨਹੀਂ ਜਿੱਤ ਸਕਦਾ, ਇਹ ਦੁਨੀਆ ਦੇ ਭਲੇ ਵਾਸਤੇ ਆਇਆ ਹੈ। ਔਰ ਸਾਰਿਆਂ ਨੂੰ ਗੁਰੂ ਨਾਨਕ ਦੇਵ ਜੀ ਨੇ ਸ਼ਬਦ ਉਚਾਰ ਕੇ ਹਰਾ ਦਿੱਤਾ। ਮੱਥਾ ਟੇਕ ਕੇ ਉੱਥੋਂ ਫਿਰ ਪੁਰੋਹਿਤ ਹਰਦਿਆਲ ਨੇ ਕਿਹਾ ਕਿ ਤੇਰੇ ਵਾਸਤੇ ਕਿਤਨੀ ਸਮੱਗਰੀ, ਕਿਤਨਾ ਖਰਚ, ਕਿਤਨਾ ਕੁਝ ਕੀਤਾ ਹੋਇਆ ਹੈ। ਫਿਰ ਕਿੰਨੇ ਬੰਦੇ ਬ੍ਰਾਹਮਣ ਉਹਨਾਂ ਨੂੰ ਸੱਦਿਆ ਹੋਇਆ ਹੈ ਭੋਜਨ ਲੰਗਰਾਂ ਵਾਸਤੇ। ਫਿਰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਨਾਲੋਂ ਨਾਲ ਸੌਦਾਗਰੀ ਦਾ ਸੱਤ ਘੋੜੇ ਲੈ ਚੱਲ, ਸਾਰਾ ਮਨ ਦੇ ਬਾਬਤ ਦੱਸਿਆ ਕਿ ਮਨ ਜਿਹੜਾ ਹੈ, ਮਨ ਇੱਕ ਖੋਤੇ ਦੀ ਨਿਆਈਂ ਹੈ, ਇਹ ਇੱਧਰ ਉੱਧਰ ਭਟਕਦਾ ਹੈ। ਉਹਨਾਂ ਨੂੰ ਸਾਰਿਆਂ ਨੂੰ ਸੱਚ ਦਾ ਉਪਦੇਸ਼ ਦਿੱਤਾ ਕਿ ਇਹ ਤਾਂ ਸਭ ਕੁਝ ਕੱਚਾ।